ਦੇਖੋ, ਇੱਕ ਨਗਰ ਕੀਰਤਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ
ਜੀ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਵੀ ਨਾਲ ਸ਼ਾਮਲ ਹੈ। ਅਸਾਮ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਧੋਬੜੀ ਤੋਂ ਜਿਹੜਾ ਚੱਲਿਆ ਸੀ, ਉਹ ਸਾਰੇ ਦੇਸ਼ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਬਾਈ ਤਰੀਕ ਨੂੰ ਸ਼ਾਮ ਨੂੰ ਰੋਪੜ ਪਹੁੰਚ ਰਿਹਾ। ਰਾਤ ਗੁਰਦੁਆਰਾ ਭੱਠਾ ਸਾਹਿਬ ਹੈ ਔਰ ਤੇਈ ਨੂੰ ਭੱਠਾ ਸਾਹਿਬ ਤੋਂ ਸ਼ੁਰੂਆਤ ਕਰਕੇ ਤੇਈ ਦੁਪਹਿਰ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਗੁਰੂ ਸਾਹਿਬ ਦਾ ਜੋ ਇਤਿਹਾਸ ਹੈ, ਜੋ ਕੁਰਬਾਨੀ ਉਹਨਾਂ ਨੇ ਕੀਤੀ, ਜੋ ਬਲੀਦਾਨ ਹੈ ਉਹਨਾਂ ਦਾ, ਉਹਦੇ ਕਰਕੇ ਇੱਕ ਤਾਂ ਬੜੀ ਵੱਡੀ ਤਸੱਲੀ ਹੈ ਕਿ ਸ਼ੁਰੂਆਤ ਤੋਂ ਲੈ ਕੇ ਸਾਰੇ ਰਸਤੇ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਬਹੁਤ ਵੱਡਾ ਸਤਿਕਾਰ ਉਹਨਾਂ ਦਾ ਕੀਤਾ। ਔਰ ਰੋਪੜ ਦੇ ਵਿੱਚ ਵੀ ਅਸੀਂ ਸਵਾਗਤ ਦੀਆਂ ਤਿਆਰੀਆਂ ਵਾਸਤੇ ਕੱਲ੍ਹ ਗੁਰਦੁਆਰਾ ਸਿੰਘ ਸਭਾ ਰੋਪੜ ਦੇ ਵਿੱਚ ਚੌਵੀ ਵੱਖ-ਵੱਖ ਧਰਮਾਂ ਦੀਆਂ ਜਥੇਬੰਦੀਆਂ, ਜਿਹਦੇ 'ਚ ਗੁਰਦੁਆਰਾ ਕਮੇਟੀਆਂ ਵੀ ਹੈ, ਮੰਦਰ ਕਮੇਟੀਆਂ ਵੀ ਹੈ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੀ ਹੈ, ਵਪਾਰਕ ਜਥੇਬੰਦੀਆਂ ਵੀ ਹੈ, ਜਿਹੜੇ ਮੁਸਲਮਾਨ ਭਾਈਚਾਰੇ ਦੀਆਂ ਜਥੇਬੰਦੀਆਂ ਵੀ ਹੈ, ਸਾਰੇ ਧਰਮਾਂ ਦੀਆਂ ਇਕੱਠੀ ਮੀਟਿੰਗ ਕੀਤੀ ਹੈ, ਇਕੱਠੀ ਤਾਲਮੇਲ ਕਮੇਟੀ ਬਣਾਈ ਹੈ ਅਤੇ ਸ਼ਹਿਰ ਵੱਲੋਂ ਸਾਰੇ ਧਰਮਾਂ ਦੇ ਲੋਕਾਂ ਵੱਲੋਂ ਇਕੱਠਾ ਉਹਦਾ ਸਵਾਗਤ ਕਰਾਂਗੇ। ਇਸ ਤੋਂ ਪਹਿਲਾਂ ਭੱਠਾ ਸਾਹਿਬ ਦੇ ਵਿੱਚ ਵੀ ਅਸੀਂ ਮੀਟਿੰਗ ਕੀਤੀ ਹੈ। ਅੱਜ ਚਾਵਲਾ ਸਾਹਿਬ ਅਤੇ ਮੈਂ ਅਸੀਂ ਨੂਰਪੁਰ ਬੇਦੀ ਮੀਟਿੰਗ ਕਰਕੇ ਆਏ ਹਾਂ। ਸੋਮਵਾਰ ਨੂੰ ਘਨੌਲੀ ਮੀਟਿੰਗ ਰੱਖੀ ਹੈ। ਅਸੀਂ ਸੁਨੇਹਾ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ ਦੇਣ ਦਾ ਕਿ ਜਿੱਥੇ ਜਿੱਥੇ ਵੀ ਰੂਟ ਦੇ ਨੇੜੇ ਕੋਈ ਪੜਾਅ ਹੈ, ਵੱਡੀ ਤੋਂ ਗਿਣਤੀ 'ਚ ਸੰਗਤ ਜਿਹੜੀ ਹੈ ਉੱਥੇ ਪਹੁੰਚੇ। ਇੱਥੇ ਵੀ ਪੰਜ ਪਿਆਰਾ ਪਾਰਕ ਦੇ ਵਿੱਚ ਸਾਂਝੇ ਤੌਰ ਦੇ ਉੱਤੇ ਪੂਰੇ ਇਲਾਕੇ ਦੀਆਂ ਸੰਗਤਾਂ ਵੱਲੋਂ ਇੱਥੇ ਵੀ ਸਨਮਾਨ ਕੀਤਾ ਜਾਏਗਾ। ਸੋ ਬਹੁਤ ਜਿਹੜੀ ਹੈ ਮੈਂ ਸਮਝਦਾ ਅਸੀਂ ਭਾਗਾਂ ਵਾਲੇ ਕਿ ਕੋਈ ਨਗਰ ਕੀਰਤਨ ਚੱਲ ਰਿਹਾ ਹੈ ਜੇ ਐਂਡ ਕੇ ਦੇ ਵਿੱਚੋਂ, ਕੋਈ ਨਗਰ ਕੀਰਤਨ ਚੱਲਣਾ ਹੈ ਜਿਹੜਾ ਚਾਂਦਨੀ ਚੌਂਕ ਤੋਂ, ਜਿਹੜਾ ਭਾਈ ਜੈਤਾ ਜੀ ਜਿਸ ਰਸਤੇ ਸੀਸ ਲੈ ਕੇ ਆਏ, ਕੋਈ ਚੱਲ ਰਿਹਾ ਧੋਬੜੀ ਸਾਹਿਬ ਤੋਂ, ਔਰ ਦੇਸ਼ ਦੇ ਹੋਰ ਹਿੱਸਿਆਂ ਤੋਂ ਵੀ ਬਹੁਤ ਨਗਰ ਕੀਰਤਨ ਚੱਲ ਰਹੇ, ਪਰ ਪਹੁੰਚ ਰਹੇ ਸਾਰੇ ਅਨੰਦਪੁਰ ਸਾਹਿਬ, ਕਿਉਂਕਿ ਇਤਿਹਾਸ ਜਿਹੜਾ ਸਾਰਾ ਉਹ ਅਨੰਦਪੁਰ ਸਾਹਿਬ ਦੇ ਨਾਲ ਜੁੜਿਆ ਹੋਇਆ।
ਸੋਲਾਂ ਨਗਰ ਕੀਰਤਨ।
ਜੀ।
ਇਹ ਸ਼ਹਿਰ ਵੀ ਉਹਨਾਂ ਨੇ ਸਥਾਪਿਤ ਕੀਤਾ ਸੀ, ਜਿਹੜਾ ਇੱਥੇ ਹੀ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ, ਇੱਥੇ ਹੀ ਫੈਸਲਾ ਕੀਤਾ ਸੀ ਉਹਨਾਂ ਨੇ, ਇੱਥੋਂ ਹੀ ਸ਼ਹਾਦਤ ਦੇਣ ਵਾਸਤੇ ਗਏ ਸੀ ਅਤੇ ਇੱਥੇ ਹੀ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ। ਸੋ ਮੈਂ ਸਮਝਦਾ ਕਿ ਸਾਡੀ ਰੋਪੜ ਜ਼ਿਲ੍ਹੇ ਦੀ ਸਾਰੀ ਸੰਗਤ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਕਿ ਜੇ ਸਾਰੇ ਵਿਦੇਸ਼ਾਂ ਵਿੱਚੋਂ, ਦੇਸ਼ਾਂ ਵਿੱਚੋਂ ਲੋਕੀ ਚੱਲ ਕੇ ਇੱਥੇ ਆ ਰਹੇ ਆ, ਤੇ ਅਸੀਂ ਵੀ ਅੱਗੇ ਹੋ ਕੇ ਵੱਧ ਚੜ੍ਹ ਕੇ ਜਿਹੜੀ ਸੰਗਤ ਨਾਲ ਆ ਰਹੀ ਹੈ ਉਹਦਾ ਸਵਾਗਤ ਕਰੀਏ। ਸੋ ਸੰਗਤ 'ਚ ਬੜਾ ਉਤਸ਼ਾਹ ਆ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋ ਕੇ, ਸਾਰੀਆਂ ਧਾਰਮਿਕ ਸ਼ਖਸੀਅਤਾਂ ਇਕੱਠੇ ਹੋ ਕੇ, ਤੇ ਗੁਰੂ ਸਾਹਿਬ ਦੀ ਜੋ ਸੇਧ ਸੀ ਸਾਰੀ ਮਾਨਵਤਾ ਨੂੰ, ਸਾਂਝੀਵਾਲਤਾ ਦੀ, ਉਹ ਸਾਨੂੰ ਸਬੂਤ ਜਿਹੜਾ ਇੱਥੇ ਦੇਣਾ ਚਾਹੀਦਾ।
ਸਰ, ਸਰਕਾਰ।